ਹਾਂ ਵੀ ਬੱਚਿਓ, ਚੁੱਪ ਦਾ ਦਾਨ ਬਖਸ਼ੋ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖੋ, ਇਸ ਤੋਂ ਪਹਿਲਾਂ ਆਪਾਂ ਸਾਰਿਆਂ ਨੇ ਪੈਂਤੀ ਅੱਖਰ ਪੜ੍ਹ ਲਏ ਹਨਾ, ਊੜੇ ਤੋਂ ਲੈ ਕੇ
ਹਾਂਜੀ।
ਅਡਾਲੇ ਅਡਾਲੇ ਤੱਕ।
ੜਾੜੇ ਤੱਕ, ੜਾੜੇ, ਬਰਾਵੋ, ੜਾੜੇ ਤੱਕ। ਉਦੋਂ ਅੱਗੇ ਛੇ ਅੱਖਰ ਸੀਗੇ ਜਿਹੜੇ ਆਪਾਂ ਉਦੋਂ ਛੱਡਤੇ ਸੀਗੇ, ਬਿੰਦੀ ਪੈਰ ਚ ਆਉਣੀ ਇਹਦੇ ਪੈਰ ਚ ਬਿੰਦੀ ਵਾਲੇ ਅੱਖਰ ਅੱਜ ਆਪਾਂ ਪੜ੍ਹਨੇ ਆ। ਲੱਲਾ, ਸੱਸਾ, ਖੱਖਾ, ਗੱਗਾ, ਜੱਜ਼ਾ ਤੇ ਫੱਫਾ। ਇਹ ਇਹ ਚੋਂ ਹੁਣ ਤੁਸੀਂ ਸਾਰੇ ਬੋਲਿਓ, ਲੱਲਾ ਲਾ ਬੋਲੋ।
ਲੱਲਾ।
ਸੱਸੇ ਪੈਰ ਬਿੰਦੀ ਸ਼ਾ,
ਸੱਸੇ ਪੈਰ ਬਿੰਦੀ ਸ਼ਾ।
ਖੱਖੇ ਪੈਰ ਬਿੰਦੀ ਖਾ,
ਖੱਖੇ ਪੈਰ ਬਿੰਦੀ ਖਾ।
ਗੱਗੇ ਪੈਰ ਬਿੰਦੀ ਗਾ,
ਗੱਗੇ ਪੈਰ ਬਿੰਦੀ ਗਾ।
ਜੱਜੇ ਪੈਰ ਬਿੰਦੀ ਜ਼ਾ,
ਦੱਦੇ ਪੈਰ ਬਿੰਦੀ ਜ਼ਾ।
ਫੱਫੇ ਪੈਰ ਬਿੰਦੀ ਫ।
ਫੱਫੇ ਪੈਰ ਬਿੰਦੀ ਫਾ।
ਇਹ ਤੋਂ ਹੁਣ ਜਿਹੜੇ ਲਫ਼ਜ਼ ਇਹ ਫਾਰਸੀ ਦੇ ਲਫ਼ਜ਼ ਆ ਜਿਹੜੇ ਇਹਨਾਂ ਦੇ ਨਾਲ ਬੋਲੇ ਜਾਂਦੇ। ਮਨਜੋਤ, ਗੱਲਾਂ ਨਹੀਂ ਕਰਨੀਆਂ ਨਾ। ਜਿਹੜੇ ਫਾਰਸੀ ਦੇ ਅੱਖਰ ਆ ਉਹ ਬਾਅਦ ਚ ਵਿੱਚ ਮਿਕਸ ਕੀਤੇ ਗਏ, ਇਸ ਕਰਕੇ ਇਹਨਾਂ ਦੇ ਪੈਰ 'ਚ ਬਿੰਦੀ ਲਾਈ। ਪਹਿਲਾਂ ਪੈਂਤੀ ਅੱਖਰ ਤੱਕ ਖਤਮ ਸੀ, ਪੈਂਤੀ ਅੱਖਰੀ। ਫਿਰ ਇਹ ਫਾਰਸੀ ਦੇ ਜਿਹੜੇ ਵਿਦਵਾਨ ਸੀ ਉਹਨਾਂ ਨੇ ਅੱਖਰ ਵਿੱਚ ਪਾਏ ਕਿ ਸਾਡੀ ਜਿਹੜੀ ਫਾਰਸੀ ਭਾਸ਼ਾ ਉਹ ਨਹੀਂ ਬੋਲ ਹੋ ਸਕਦੀ ਇਹਨਾਂ ਤੋਂ ਬਿਨਾਂ। ਨੂਰ, ਹੱਸਣਾ ਨਹੀਂ। ਲੱਲਾ ਲਫ਼ਜ਼ ਬੋਲੋ।
ਲੱਲਾ ਲਫ਼ਜ਼।
ਮ- ਲਫ਼ਜ਼ ਹੁੰਦਾ ਇੱਕ ਪਰੋਲਾ ਤਲਿਆਣੋਂ ਚ ਕਹਿੰਦੇ, ਜਾਂ ਇੱਕ ਵਰਡ, ਇੱਕ ਸ਼ਬਦ ਜਿਹੜਾ ਹੁੰਦਾ ਨਾ, ਉਹਨੂੰ ਲਫ਼ਜ਼ ਕਹਿੰਦੇ ਆ ਫਾਰਸੀ ਚ। ਸੱਸੇ ਪੈਰ ਬਿੰਦੀ ਸ਼ੇਰ,
ਸ਼ੇਰ। ਸ਼ੇਰ।
ਸ਼ੇਰ ਨਹੀਂ, ਸ਼ੇਰ।
ਸ਼ੇਰ।
ਸ਼ਲਗਮ, ਇੱਕ ਪੰਜਾਬੀ ਸਬਜ਼ੀ ਦਾ ਨਾਂ ਹੈ ਨਾ।
ਸ਼ਲਗਮ।
ਖੱਖਾ ਖਰਗੋਸ਼।
ਖੱਖਾ ਖਰਗੋਸ਼।
ਦਿਲਜਾਨ, ਤਾਂ ਦੇਖ, ਖੱਖਾ
ਖਰਗੋਸ਼।
ਖਰ ਖਰਬੂਜਾ ਕੀ ਹੁੰਦਾ?
ਖਰਬੂਜ਼ਾ। ਅ, ਮੇਲੋਨ ਮੇਲੋਨੇ।
ਹਦਵਾਣਾ ਕਿਹਨੇ ਕਿਹਾ?
ਮੈਂ।
ਨਹੀਂ, ਮਿਲੋਨੇ।
ਇੱਕੋ ਚੀਜ਼ ਹੀ ਹੁੰਦਾ।
ਨਹੀਂ, ਉਹ ਅੰਗੂਰੀਆ ਹੁੰਦਾ।
ਨਹੀਂ। ਅੰਗੂਰੀਆ ਔਰ ਮੇਲੋਨੇ।
ਗੱਗਾ ਗੁਬਾਰਾ, ਗੱਗਾ ਗਰਜ਼,
ਗੁਬਾਰਾ। ਗਰਜ਼।
ਗਰਜ਼।
ਸਿੰਘਾਂ ਦੀ ਗਰਜ ਹੈ ਨਾ ਜਿਹੜੀ, ਮਤਲਬ ਕਿਸੇ ਨੂੰ ਗਰਜ, ਲੜਾਈ ਦੇ ਮੈਦਾਨ 'ਚ ਗਰਜ, ਸਿੰਘਾਂ ਨੇ ਗਰਜ ਮਾਰਤੀ, ਸਾਰੇ ਡਰ ਕੇ ਭੱਜ ਜਾਂਦੇ। ਲਲਕਾਰਾ ਜਿਹਨੂੰ ਕਹਿ ਦਿੰਦੇ ਆਪਾਂ, ਲਲਕਾਰਾ ਵੀ ਕਹਿ ਸਕਦੇ ਹਾਂ। ਗੱਗਾ ਗੁਬਾਰਾ, ਗੱਗੇ ਪੈਰ ਬਿੰਦੀ ਗਰਜ਼।
ਗੁਬਾਰਾ। ਗਰਜ਼।
ਇੱਥੇ ਵੀ ਗੱਗੇ ਪੈਰ ਬਿੰਦੀ ਲੱਗਣੀ, ਮੇਰੇ ਕੋਲ ਆ ਨਹੀਂ ਹੋਈ। ਇੱਥੇ ਲਾ ਲਓ ਪੈਰ 'ਚ ਬਿੰਦੀ।
ਜ਼ੱਜੇ ਪੈਰ ਬਿੰਦੀ ਜ਼ੰਜੀਰ, ਸੰਗਲੀ, ਚੈਨ।
ਜ਼ੰਜੀਰ।
ਆ ਕਾਪੀ ਗੁਰੂ ਹੈ।
ਇੱਧਰ ਦੇਖੋ ਸਾਰੇ। ਜੱਜੇ ਪੈਰ ਬਿੰਦੀ ਜ਼ਾਹਰ, ਕਿਸੇ ਚੀਜ਼ ਨੂੰ ਪ੍ਰਗਟ ਕਰਨਾ, ਜ਼ਾਹਰ ਕਰਨਾ।
ਜਾਹਰ।
ਫੱਫੇ ਪੈਰ ਬਿੰਦੀ ਫੁਹਾਰਾ।
ਫੁਹਾਰਾ।
ਫੁਹਾਰਾ ਕਿਹੜਾ ਹੁੰਦਾ?
ਉਹ ਕਹਿੰਦੇ ਜਿਹੜਾ ਉਹ ਭੱਜ ਤੋਂ ਪਾਣੀ ਨਿਕਲਦਾ ਆ।
ਹਾਂ, ਚੌਂਕਾਂ ਚੌਂਕਾਂ
ਜਿਹੜਾ ਇੱਥੇ ਹੈਗਾ।
ਜਿਹੜਾ ਜੇਂਦਰ ਵਿੱਚ ਵੀ ਹੈਗਾ।
ਅਹ ਕੀ ਕਹਿੰਦੇ ਚੌਂਕ ਨੂੰ?
ਜੇ ਰੁੱਤ
ਰੋਟੋਂਦਾ, ਰੋਤਾ ਤੋਰੀਆ ਚ ਚੱਲਦੇ ਨਾ ਫੁਹਾਰਾ, ਆਪਣੇ ਚੌਂਕਾਂ 'ਚ ਵੀ ਚੱਲ ਕਹਿ ਦਿੰਦੇ ਫੁਹਾਰਾ ਚੌਂਕ। ਕਈਆਂ ਸ਼ਹਿਰਾਂ ਦਾ ਨਾਂ ਹੀ ਫੁਹਾਰਾ ਚੌਂਕ ਆ, ਤੇ ਜਿੱਥੇ ਫੁਹਾਰੇ ਚੱਲਦੇ। ਫੱਫੇ ਪੈਰ ਬਿੰਦੀ ਫੁਹਾਰਾ।
ਫੁਹਾਰਾ।
ਫਿਰ ਫਰਜ਼।
ਫਰਜ਼।
ਫਰਜ਼ ਕੀ ਹੁੰਦਾ? ਡਿਊਟੀ। ਕਿ ਜਿਵੇਂ ਮੇਰੀ ਡਿਊਟੀ ਹੈ ਤੁਹਾਨੂੰ ਪੜ੍ਹਾ ਰਿਹਾ, ਤੁਹਾਡੀ ਡਿਊਟੀ ਹੈ ਤੁਸੀਂ ਪੜ੍ਹ ਰਹੇ, ਉਹਨੂੰ ਕਹਿੰਦੇ ਫਰਜ਼। ਸਾਰਿਆਂ ਨੇ ਲਿਖ ਲਿਆ?
ਹਾਂਜੀ।
ਹੁਣ ਆਪਾਂ ਦੁਬਾਰਾ ਕਰ ਲਈਏ। ਲੱਲਾ।
ਲੱਲਾ ਲਫ਼ਜ਼।
ਲਫ਼ਜ਼, ਜਾ ਜਾ ਦੇ ਨਾਲ ਵੀ ਬਿੰਦੀ ਲਾਉਣੀ। ਲਫ਼ਜ਼।
ਲਫ਼ਜ਼।
ਜੀਭ ਜਿਹੜੀ ਅੱਗੇ ਲਿਆਉਣੀ ਦੰਦਾਂ ਨਾਲ। ਸੱਸੇ ਪੈਰ ਬਿੰਦੀ ਸ਼ੇਰ।
ਸ਼ੇਰ। ਸ਼ਲਗਮ।
ਸ਼ਲਗਮ। ਖੱਖੇ ਪੈਰ ਬਿੰਦੀ ਖਰਗੋਸ਼।
ਖਰਗੋਸ਼।
ਖਰਬੂਜਾ, ਖਰ ਖਰ ਕਹਿਣਾ।
ਖਰਬੂਜਾ।
ਗਾਗਾ ਗੁਬਾਰਾ।
ਗੁਬਾਰਾ।
ਗਰਜ਼।
ਗਰਜ।
ਜੱਜਾ ਜੰਜੀਰ, ਜ਼ਾਹਰ।
ਜੰਜੀਰ। ਜ਼ਾਹਰ।
ਫੱਫੇ ਪੈਰ ਬਿੰਦੀ ਫੁਹਾਰਾ, ਫਰਜ਼।
ਫੁਹਾਰਾ। ਫਰਜ਼। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂਰੀ ਆ ਦੇਖ ਨੂੰ ਬੁਲਾਉਂਦੀ ਹੈ।